ਮੈਂ ਤੁਹਾਨੂੰ ਅੱਜ ਇੱਕ ਬੜੇ ਦਿਨਾਂ ਤੋਂ, ਮੈਂ ਕਈ ਸਾਲਾਂ ਤੋਂ ਇਹ ਆਪਣੇ ਭਾਸ਼ਣਾਂ ਰਾਹੀਂ, ਇੰਟਰਵਿਊ ਰਾਹੀਂ ਦੱਸ ਚੁੱਕਾ ਹਾਂ ਕਿ ਮਾਰਕੰਡਾ ਹਰਿਆਣਾ ਦੇ ਵਿੱਚ ਜ਼ਮੀਨ ਸੀ 27 ਏਕੜ, ਜਿਹੜੀ 27 ਏਕੜ ਜ਼ਮੀਨ ਕਿਸੇ ਮੁਸਲਮਾਨ ਵੀਰ ਨੇ ਦਾਨ ਕੀਤੀ ਸੀ ਗੁਰੂ ਘਰ ਨੂੰ। ਉਹ ਅੱਜ ਕੀਮਤੀ ਜ਼ਮੀਨ ਬਣ ਗਈ ਆ, ਕਿਉਂਕਿ ਰੋਡ ਦੇ ਉੱਤੇ ਆ, 50-50 ਕਰੋੜ ਦਾ ਕਿੱਲਾ ਬਣ ਚੁੱਕਾ। ਉਹਦੇ ਵਿੱਚੋਂ 24 ਏਕੜ ਜ਼ਮੀਨ ਕਈ ਸਾਲ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਲੀਜ਼ ਤੇ ਲੈ ਲਈ 99 ਸਾਲ ਲਈ। ਉਹਦੇ ਵਿੱਚ ਮੀਰੀ ਪੀਰੀ ਅਕੈਡਮੀ ਬਣਾਤੀ। ਮੀਰੀ ਪੀਰੀ ਅਕੈਡਮੀ ਦਾ ਲਾਇਸੈਂਸ ਨਹੀਂ ਮਿਲਿਆ, ਕਿਉਂਕਿ ਮੀਰੀ ਪੀਰੀ ਅਕੈਡਮੀ ਜਿਹੜੀ ਆ ਉਹ ਮੈਡੀਕਲ ਅਕੈਡਮੀ ਹੈ, ਮੈਡੀਕਲ ਕਾਲਜ ਆ। ਉਹਦੇ ਵਿੱਚ ਮੈਡੀਕਲ ਸਬਜੈਕਟ ਹੋਣ ਕਰਕੇ ਹਰਿਆਣਾ ਸਰਕਾਰ ਨੇ ਉਹਨੂੰ ਲਾਇਸੈਂਸ ਨਹੀਂ ਦਿੱਤਾ। ਲਾਇਸੈਂਸ ਇਸ ਕਰਕੇ ਨਹੀਂ ਦਿੱਤਾ ਕਿਉਂਕਿ ਉਹਨਾਂ ਨੇ ਕਿਹਾ ਕਿ ਵਿਅਕਤੀਗਤ, ਕਿਸੇ ਵਿਅਕਤੀ ਦੀ ਜਾਇਦਾਦ ਹੈ, ਗੁਰੂ ਘਰ ਦੀ ਨਹੀਂ, ਸੰਸਥਾ ਦੀ ਨਹੀਂ, ਅਸੀਂ ਸਿਰਫ ਸੰਸਥਾ ਨੂੰ ਦੇ ਸਕਦੇ ਹਾਂ। ਹਰਿਆਣਾ ਦੀ ਗੌਰਮੈਂਟ ਦਾ ਇਹ ਜਵਾਬ ਸੀ। ਜਦੋਂ ਵਿਧਾਨ ਸਭਾ ਦੇ ਵਿੱਚ ਚੌਟਾਲਾ ਨੇ ਪੁੱਟ ਕੀਤਾ ਕੁਐਸਚਨ, ਉਹ ਕਹਿੰਦੇ ਕਿ ਇਹ ਠੀਕ ਹੈ ਕਿ ਗੁਰੂ ਘਰ ਦੀ ਜ਼ਮੀਨ ਹੈ, ਇਹ ਵੀ ਠੀਕ ਹੈ ਕਿ ਪੈਸਾ ਗੁਰੂ ਘਰ ਦਾ, ਪਰ ਇਹ ਲੀਜ਼ ਤੇ ਲਈ ਆ ਪ੍ਰਕਾਸ਼ ਸਿੰਘ ਬਾਦਲ ਨੇ 99 ਸਾਲ ਲਈ। ਉਹ ਮਾਲਕ ਹੈ ਇਸ ਵੇਲੇ, ਟਰਸਟ ਦਾ ਮਾਲਕ ਉਹ ਆ, ਮੀਰੀ ਪੀਰੀ ਟਰਸਟ ਦਾ ਮਾਲਕ ਬਾਦਲ ਹੈ, ਇਸ ਕਰਕੇ ਅਸੀਂ ਨਹੀਂ ਦੇ ਸਕਦੇ। ਉਹ ਖੰਡਰ ਬਣਿਆ ਉੱਥੇ, ਉੱਥੇ 100-150 ਬੰਦਾ OPD ਬਣਾਈ ਆ, ਦਵਾਈ ਲੈਣ ਆ ਜਾਂਦੇ ਆ। ਪਰ ਤੁਸੀਂ ਦੇਖੋ 18 ਦੇ ਵਿੱਚ ਅਸੀਂ ਕਿਸੇ ਬੰਦੇ ਦੇ ਥਰੂ RTI ਪਾ ਕੇ ਬੜੀ ਮੁਸ਼ਕਲ ਨਾਲ ਪ੍ਰਬੰਧਕ ਕਮੇਟੀ ਤੋਂ ਜਾਣਕਾਰੀ ਲਈ ਕਿ ਇਸ ਟਰਸਟ ਦੇ ਵਿੱਚ ਪ੍ਰਬੰਧਕ ਕਮੇਟੀ ਦਾ ਕਿੰਨਾ ਪੈਸਾ ਲੱਗ ਚੁੱਕਾ ਅੱਜ ਤੱਕ। ਮੈਂ ਜਿਹੜੀ ਗੱਲ ਕਰ ਰਿਹਾ, ਮੈਂ ਸਪੀਕਰ ਤੇ ਕੈਮਰੇ ਦੇ ਸਾਹਮਣੇ ਕਰ ਰਿਹਾ, ਕਿਸੇ ਦੀ ਢਿੱਡ ਪੀੜ ਹੋਵੇ ਮੇਰੇ ਖਿਲਾਫ ਕੋਰਟ ਜਾ ਸਕਦਾ। ਇਹ ਪ੍ਰਕਾਸ਼ ਸਿੰਘ ਬਾਦਲ ਆਪਣੇ ਪੰਜ ਗ੍ਰੰਥੀਆਂ ਤੋਂ ਜਿਨ੍ਹਾਂ ਨੂੰ ਨੌਕਰ ਬਣਾ ਚੁੱਕਾ, ਉਹਨਾਂ ਨੂੰ ਕਹਿ ਕੇ ਮੈਨੂੰ ਅਕਾਲ ਤਖਤ ਤੇ ਤਲਬ ਕਰ ਸਕਦਾ। ਉਹ ਮੈਨੂੰ ਪੁੱਛ ਸਕਦੇ ਕਿ ਤੂੰ ਝੂਠ ਬੋਲਦਾ, ਤੈਨੂੰ ਅਸੀਂ ਸਜ਼ਾ ਦੇ ਰਹੇ ਹਾਂ। ਮੈਂ ਉੱਥੇ ਜਵਾਬ ਦੇਣ ਨੂੰ ਤਿਆਰ ਹਾਂ, ਪਰ ਇਹਨਾਂ ਦੀ ਹਿੰਮਤ ਨਹੀਂ ਹੁੰਦੀ ਤੇ ਅਜੇ ਤੱਕ ਮੈਂ ਪਹੁੰਚਿਆ ਹੁੰਦਾ ਜੇਲ੍ਹ 'ਚ। ਇਹ ਸੱਚੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ ਤੇ ਨਾ ਕੋਈ ਕੇਸ ਚਲਾ ਸਕਦਾ। ਹੁਣ ਧਿਆਨ ਨਾਲ ਸੁਣਿਓ ਜਰਾ, 18 ਦੇ ਵਿੱਚ RTI ਪਾ ਕੇ ਜਵਾਬ ਲਿਆ, RTI ਮੇਰੇ ਕੋਲ ਪਈ ਆ। ਉਹਦੇ ਵਿੱਚ ਜਵਾਬ ਦਿੱਤਾ ਪ੍ਰਬੰਧਕ ਕਮੇਟੀ ਨੇ, 66 ਕਰੋੜ ਰੁਪਈਆ ਸਾਡਾ ਲੱਗ ਚੁੱਕਾ ਹੈ ਇਸ ਅਕੈਡਮੀ ਤੇ। ਅਕੈਡਮੀ ਖੋਲਾ ਬਣੀ ਪਈ ਹੈ। 66 ਕਰੋੜ ਰੁਪਈਆ ਲੱਗ ਚੁੱਕਾ 18 ਚ। ਉਸ ਤੋਂ ਬਾਅਦ ਹਰੇਕ ਸਾਲ ਜਦੋਂ ਬਜਟ ਪਾਸ ਹੁੰਦਾ, 10 ਕਰੋੜ, 8 ਕਰੋੜ, 9 ਕਰੋੜ ਦਾ ਬਜਟ ਹਰ ਸਾਲ ਲਈ ਇਹਦੇ ਲਈ ਰੱਖਿਆ ਜਾਂਦਾ ਤੇ ਉਹ ਦਿੱਤਾ ਜਾਂਦਾ।
ਅੱਜ ਨਵੀਂ ਗੱਲ ਸੁਣ ਲਓ, ਥੋੜੇ ਦਿਨ ਪਹਿਲਾਂ ਬਜਟ ਪਾਸ ਹੋਇਆ, 8 ਕਰੋੜ ਰੁਪਈਆ ਉਹਦੇ ਲਈ ਰਾਖਵਾਂ ਰੱਖਿਆ ਗਿਆ। ਅਕੈਡਮੀ ਪ੍ਰਕਾਸ਼ ਸਿੰਘ ਬਾਦਲ ਦੀ, ਉਹਦਾ ਨਾਮ ਮੀਰੀ ਪੀਰੀ ਮੈਡੀਕਲ ਅਕੈਡਮੀ, ਹਰਿਆਣੇ ਦੇ ਵਿੱਚ ਸਥਿਤ ਆ, ਮਾਰਕੰਡਾ। ਹਰਿਆਣਾ ਦੀ ਕਮੇਟੀ ਬਣ ਚੁੱਕੀ ਆ, ਬਜਟ ਇੱਥੇ ਪਾਸ ਹੋ ਰਿਹਾ। ਜੇ ਤੇ ਕਮੇਟੀ ਦੀ ਜਾਇਦਾਦ ਆ ਤੇ ਹਰਿਆਣੇ ਚਲੇਗੀ, ਉਹ ਪਾਸ ਕਰਨ ਤੁਸੀਂ ਕਿਉਂ ਕਰਦੇ ਹੋ? ਤੇ ਜੇ ਹਰਿਆਣਾ ਕਮੇਟੀ ਦੀ ਨਹੀਂ ਹੈ, ਤੁਹਾਡੀ ਨਿੱਜੀ ਜਾਇਦਾਦ ਆ, ਤੇ ਨਿੱਜੀ ਕਿਵੇਂ ਰਹਿ ਗਈ? ਜਦੋਂ ਹਰਿਆਣਾ ਦੀ ਕਮੇਟੀ ਉਧਰ ਚਲੇਗੀ, ਉੱਥੋਂ ਦੀਆਂ ਜਾਇਦਾਦਾਂ ਅਲੱਗ ਹੋ ਗਈਆਂ, ਤੁਹਾਡੀ ਕਿਵੇਂ ਰਹਿ ਗਈ? ਫਿਰ ਤੁਸੀਂ ਹੁਣ ਦੱਸੋ ਵੀ ਜੇ ਬਾਦਲ ਦੀ ਜਾਇਦਾਦ ਆ ਤੇ ਤੁਸੀਂ 8 ਕਰੋੜ ਰੁਪਈਆ ਕਿਉਂ ਕੱਢੋ ਇਹਦੇ ਲਈ? ਅੱਜ ਪ੍ਰਤੱਖ ਨੂੰ ਕੋਈ ਪ੍ਰਮਾਣ ਨਹੀਂ ਹੁੰਦਾ। ਅੱਜ ਪ੍ਰਤੱਖ ਤੌਰ ਤੇ 8 ਕਰੋੜ ਰੁਪਈਆ ਬਾਦਲ ਲਈ, ਉਹਦੇ ਟਰਸਟ ਲਈ ਪ੍ਰਬੰਧਕ ਕਮੇਟੀ ਨੇ ਕੱਢ ਕੇ ਰਾਖਵਾਂ ਰੱਖਿਆ ਅਗਲੇ ਸਾਲ 'ਚ ਦੇਣ ਲਈ। ਇਹ ਆ ਲੁੱਟ ਜਿਹੜੀ ਸਾਨੂੰ ਚੁੱਭਦੀ ਆ, ਜਿਹੜੀ ਸਾਡੇ ਬੱਚਿਆਂ ਦਾ ਭਵਿੱਖ ਖਾ ਰਹੀ ਆ, ਜਿਹੜੇ ਪੈਸੇ ਨਾਲ ਬੱਚੇ ਸੈਂਕੜੇ MBBS ਕਰਕੇ ਡਾਕਟਰ ਬਣ ਸਕਦੇ ਆ, ਇੰਜੀਨੀਅਰ ਬਣ ਸਕਦੇ ਆ, IPS ਅਫਸਰ ਬਣ ਸਕਦੇ ਆ, ਉਹ ਪੈਸਾ ਪ੍ਰਕਾਸ਼ ਸਿੰਘ ਬਾਦਲ ਇਸ ਤਰ੍ਹਾਂ ਖਿੱਚ ਰਿਹਾ। ਅੱਜ ਤੁਸੀਂ ਬਜਟ ਦੀ ਕਾਪੀ ਲੈ ਲਓ, ਹਰਿਆਣਾ ਦੇ ਸਥਿਤ ਜਿਹੜੀ ਅਕੈਡਮੀ ਆ ਮਾਰਕੰਡਾ, ਹਰਿਆਣਾ ਦੇ ਵਿੱਚ ਸ਼ਾਹਬਾਦ ਮਾਰਕੰਡਾ, 8 ਕਰੋੜ ਰੁਪਇਆ ਉਹਦੇ ਨਾਂ ਦਾ ਕੱਢਿਆ ਜੇ, ਅੱਜ ਜਾ ਕੇ ਤੁਸੀਂ ਚੈੱਕ ਕਰ ਲਓ। ਜਾਂ ਇਹ ਪ੍ਰਕਾਸ਼ ਸਿੰਘ ਬਾਦਲ ਜਵਾਬ ਦੇਵੇ, ਉਹਦਾ ਮੁੰਡਾ ਸੁਖਬੀਰ ਬਾਦਲ ਜਵਾਬ ਦੇਵੇ, ਜਾਂ ਇਹ ਪ੍ਰਧਾਨ ਜਵਾਬ ਦੇਵੇ ਤੇ ਕਾਰਨ ਕੀ ਆ, ਇਹ ਕਮੇਟੀ ਬਾਦਲ ਦੇ ਟਰਸਟ ਲਈ ਪੈਸਾ ਕਿਉਂ ਕੱਢ ਰਹੀ ਆ? ਜਾਂ ਸਾਡੇ ਇਹ ਜਿਹੜਾ ਗੜਗੱਜ ਸਿੰਘ ਵਰਗੇ ਪੰਜ ਗ੍ਰੰਥੀ ਤਿਆਰ ਕੀਤੇ, ਇਹ ਜਵਾਬ ਦੇ ਦੇਣ। ਦਸਮ ਪਾਤਸ਼ਾਹ ਦੀ ਪ੍ਰਣਾਲੀ ਤੇ ਇਹਨਾਂ ਖਤਮ ਕਰਤੀ, ਦਸਮ ਪਾਤਸ਼ਾਹ ਦਾ ਸਰੀਰ ਸੀ, ਉਹਨੂੰ ਨੌਕਰ ਬਣਾ ਲਿਆ ਇਹਨਾਂ ਨੇ। ਸਾਡੀ ਕੌਮ ਨੂੰ ਸਾਹ ਕਿੱਥੋਂ ਆਉਣਾ? ਸਾਡੀ ਕੌਮ ਨੂੰ ਜਸਟਿਸ ਕਿੱਥੋਂ ਮਿਲਣਾ? ਖਾਲਸਾ ਜੀ, ਮੈਂ ਗੁਰੂ ਘਰ 'ਚ ਖਲੋ ਕੇ ਤੁਹਾਨੂੰ ਦੱਸ ਰਿਹਾ, 1400 ਕਰੋੜ ਦੀ ਜਾਇਦਾਦ ਸੀ 1998 'ਚ, ਜਿਹੜੀ ਅਕਾਲ ਤਖਤ ਦੀ ਰਾਹੀਂ, ਮੈਂ ਅਕਾਲ ਤਖਤ ਦੀ ਰਾਹੀਂ ਪ੍ਰਬੰਧਕ ਕਮੇਟੀ ਦਿੱਲੀ ਨੂੰ ਲੈ ਕੇ ਦਿੱਤੀ ਇੱਕ ਅਕਾਲੀ ਲੀਡਰ ਕੋਲੋਂ। 1400 ਕਰੋੜ ਦਾ ਸਕੂਲ ਜਿਹੜਾ ਇਸੇ ਤਰ੍ਹਾਂ ਹਜ਼ਮ ਕਰ ਗਿਆ ਸੀ। ਇਹੀ ਵਜ੍ਹਾ ਹੈ ਕਿ ਬਾਦਲ ਦੀ ਅੱਖ 'ਚ ਮੈਂ ਰੜਕਦਾ ਸੀ, ਉਹਨਾਂ ਕੱਢ ਕੇ ਪਾਸੇ ਮਾਰਿਆ, ਪਰ ਮੈਂ ਉੱਥੇ ਹੈ ਨਹੀਂ। 1998 ਦਾ ਫੈਸਲਾ, 1400 ਕਰੋੜ ਦੀ ਉਦੋਂ ਜਾਇਦਾਦ ਸੀ, 8 ਏਕੜ ਦੀ ਰਿਆਸਤ ਦਿੱਲੀ 'ਚ। ਉਹ ਸਕੂਲ ਅੱਜ ਪ੍ਰਬੰਧਕ ਕਮੇਟੀ ਦਿੱਲੀ ਦਾ, ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ, ਕਿਸੇ ਅਕਾਲੀ ਲੀਡਰ ਦੀ ਨਹੀਂ। ਅਕਾਲ ਤਖਤ ਏਡੀ ਉੱਚੀ ਚੀਜ਼ ਹੈ। ਮੈਂ 7-8 ਸਾਲ ਤੋਂ ਤੁਹਾਡੇ ਪਿੰਡਾਂ 'ਚ ਘੁੰਮ ਰਿਹਾ ਕਿ ਬਚ ਜਾਈਏ, ਬਚਾ ਲਈਏ। ਜੇ ਸਮਾਂ ਨਿਕਲ ਗਿਆ ਤੇ ਮੁੜ ਕੇ ਗੱਲ ਜਮਾਨੋਂ, ਤੀਰ ਕਮਾਨੋਂ ਹੱਥੋਂ ਨਿਕਲਿਆ ਸਮਾਂ ਵਾਪਸ ਨਹੀਂ ਆਉਂਦਾ। ਅਸੀਂ ਅੱਜ ਤੁਹਾਡੇ ਕੋਲ ਤੁਹਾਡੀ ਸ਼ੇਰ ਦੀ ਸ਼ਰਨ ਸਮਝ ਕੇ ਆਏ। ਤੁਹਾਡੀ ਸ਼ਰਨ 'ਚ ਗੁਰੂ ਖਾਲਸਾ, ਦਸਮ ਪਾਤਸ਼ਾਹ ਨੇ ਜਦੋਂ ਗੁਰੂ ਖਾਲਸਾ ਥਾਪਿਆ, ਇਹ ਸਿਧਾਂਤ ਥਾਪਿਆ, ਉਦੋਂ ਗੁਰੂ ਖਾਲਸਾ ਕਹਿ ਕੇ ਬੁਲਾਇਆ। ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਸਾਹਿਬ ਤੇ ਪੰਜਾਂ ਨੂੰ ਸਾਜ ਕੇ ਕਹਿੰਦੇ, ਤੁਸੀਂ ਮੇਰੇ ਗੁਰੂ, ਮੈਂ ਤੁਹਾਡਾ ਗੁਰੂ। ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ, ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ। ਅੱਜ ਉਹ ਪੰਜ ਪਿਆਰੇ ਆਪਣੇ ਬਾਦਲ ਨੂੰ ਗੁਰੂ ਬਣਾਈ ਬੈਠੇ ਆ। ਉਹ ਕਹਿੰਦਾ ਮੇਰੇ ਘਰ ਆਓ ਤੇ ਕਲੀਨ ਚਿੱਟ ਤੇ ਸਾਈਨ ਕਰਕੇ ਰਾਮ ਰਹੀਮ ਨੂੰ ਕਲੀਨ ਚਿੱਟ ਦਿਓ। ਉਹ ਦੇ ਰਹੇ ਨੇ। ਅੱਜ ਪੰਜ ਪਿਆਰਿਆਂ ਨੂੰ ਅਕਾਲ ਤਖਤ ਤੇ ਜਾ ਕੇ ਰਾਤ ਨੂੰ ਦੁਹਾੜ ਪੀਣ ਵਾਲੇ ਐਗਜ਼ੈਕਟਿਵ ਮੈਂਬਰ, ਉਹ ਅਕਾਲ ਤਖਤ ਤੇ ਜਾ ਕੇ ਪੰਜਾਂ ਪਿਆਰਿਆਂ ਨੂੰ ਕਹਿ ਰਹੇ, ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਤੇ ਉਹ ਪੰਜਾਂ ਪਿਆਰਿਆਂ ਨੇ ਬਾਹਰ ਆ ਕੇ ਕੀ ਕਿਹਾ ਕਿ ਮੈਨੂੰ ਤੇ ਅੱਜ ਪਤਾ ਲੱਗਾ ਸਾਡਾ ਹੁਕਮ ਤੇ ਹਰਮੰਦਰ ਸਾਹਿਬ ਦੇ ਅੰਦਰ ਹੀ ਚੱਲਦਾ ਹੈ। ਫਿਰ ਲੱਖ ਲਾਹਨਤ, ਡੁੱਬ ਕੇ ਮਰ ਜਾਓ ਜਾਂ ਪੰਜਾਂ ਪਿਆਰਿਆਂ ਦੀ ਥਾਂ ਖਾਲੀ ਕਰੋ। ਜਦੋਂ ਇੱਕ ਦੀ ਬੇਪੱਤੀ ਹੁੰਦੀ, ਦੂਸਰਾ ਕਿਉਂ ਬਹਿੰਦਾ ਤੰਬੀ ਪਾ ਕੇ ਤੇ ਕਿਰਪਾਨ ਫੜ ਕੇ? ਉਹਨੂੰ ਪਤਾ ਨਹੀਂ ਮੇਰੇ ਤੋਂ ਪਹਿਲੇ ਦਾ ਕੀ ਹੋਇਆ, ਹਸ਼ਰ ਕੀ ਹੋਇਆ। ਆ ਜਿਹੜਾ ਅੱਜ ਗੜਗੱਜ ਸਿੰਘ ਬੈਠਾ, ਇਹਨੂੰ ਮਾਨਤਾ ਦਿਓਗੇ? ਇਹਨੂੰ ਮਾਨਤਾ ਦਿਓਗੇ ਤੇ ਉਹਦੇ ਪਹਿਲੇ ਦੀ ਬੇਕਦਰੀ ਕਿੱਥੇ ਜਾਊਗੀ? ਖਾਲਸਾ ਜੀ, ਜਾਂ ਤੇ ਮੱਸੇ ਰੰਗੜ ਨੂੰ ਗੁਰੂ ਮੰਨ ਲਓ, ਹਰਮੰਦਰ ਸਾਹਿਬ ਤੇ ਕਬਜ਼ਾ ਕਰਕੇ MassaRanghar ਬੈਠਾ ਤੇ ਉਹਨੂੰ ਗੁਰੂ ਮੰਨ ਲਓ, ਗੁਰੂ ਰਾਮਦਾਸ, ਜਾਂ ਤੁਸੀਂ ਅੰਗਰੇਜ਼ਾਂ ਦੇ ਥਾਪੇ ਹੋਏ ਰੂੜ ਸਿੰਘ ਨੂੰ ਜਥੇਦਾਰ ਮੰਨ ਲਓ, ਤੇ ਨਹੀਂ ਤੇ ਗੁਰੂ ਦੀ ਪ੍ਰਣਾਲੀ ਨੂੰ ਬਚਾ ਲਓ। ਮੇਰੀ ਹੱਥ ਜੋੜ ਕੇ ਬੇਨਤੀ, ਦੁਬਾਰਾ ਸਮਾਂ ਨਹੀਂ ਮਿਲਣਾ। ਅਸੀਂ ਤੁਹਾਨੂੰ ਸ਼ੇਰ ਦੀ ਸ਼ਰਨ ਸਮਝ ਕੇ ਤੁਹਾਡੇ ਚਰਨਾਂ 'ਚ ਆਏ ਹਾਂ। ਕਦੀ ਪ੍ਰਮਾਤਮਾ ਦੇ ਭਗਤ ਨੇ ਅਕਾਲ ਪੁਰਖ ਨੂੰ ਮਿਹਣਾ ਮਾਰਿਆ, ਸੱਚੇ ਪਾਤਸ਼ਾਹ, ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ, ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ, ਸਿੰਘ ਸਰਨ ਕਤ ਜਾਈਏ ਜੋ ਜੰਮ ਗ੍ਰਾਸੈ। ਸ਼ੇਰ ਦੀ ਸ਼ਰਨ ਆਉਣ ਦਾ ਲਾਭ ਕੀ ਹੋਊਗਾ ਜੇ ਮੈਨੂੰ ਗਿੱਦੜ ਖਾ ਗਏ? ਜੇ ਤੁਹਾਡੀ ਸ਼ੇਰਾਂ ਦੀ ਸ਼ਰਨ ਚ ਆ ਕੇ ਅਸੀਂ ਦੁਹਾਈ ਦੇ ਕੇ, ਸੱਚ ਦੱਸ ਕੇ, ਗੁਰੂ ਦੀ ਪਵਿੱਤਰ ਅਜ਼ਮਤ ਨੂੰ ਬਚਾਉਣ ਦੀ ਦੁਹਾਈ ਦੇ ਕੇ, ਦਸਮ ਪਾਤਸ਼ਾਹ ਦੇ ਬੱਚਿਆਂ ਨੇ ਸਰੀਰਾਂ ਦੇ ਦਾਨ ਦੇ ਕੇ ਜਿਹੜਾ ਖਾਲਸਾ ਧਰਮ ਸਾਨੂੰ ਦਿੱਤਾ ਉਹਨੂੰ ਬਚਾਉਣ ਲਈ ਦੁਹਾਈ ਦੇ ਕੇ ਚਲੇ ਗਏ ਤੇ ਮਰ ਗਏ, ਤੇ ਉਹਦੇ ਬਾਅਦ ਚ ਤੁਹਾਡੀ ਮਦਦ ਜਿਹੜੇ ਕਿਸੇ ਕੰਮ ਨਹੀਂ ਆਉਣੀ।
ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੈ। ਬਬੀਹਾ ਬੱਦਲਾਂ ਦੀ ਕਣੀ ਨੂੰ ਤਰਸਦਾ, ਬੱਦਲਾਂ ਦੀ ਕਣੀ ਨਾ ਮਿਲੇ ਤੇ ਉਹ ਛੱਪੜਾਂ ਦਾ ਪਾਣੀ ਨਹੀਂ ਪੀਂਦਾ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ। ਜੇ ਪ੍ਰਾਣ ਹੀ ਚਲੇ ਗਏ, ਮੁੜ ਕੇ ਪਾਣੀ ਦਾ ਸਮੁੰਦਰ ਵੀ ਮਿਲ ਗਿਆ ਤੇ ਕਿਸ ਕੰਮ ਦਾ? ਤੋ ਸਾਧ ਸੰਗਤ ਜੀ, ਬੂਟ ਮੂਏ ਨੌਕਾ ਮਿਲੇ ਕਹੋ ਕਾਹੇ ਚੜਾਓ। ਜਦੋਂ ਡੁੱਬ ਹੀ ਗਏ, ਫਿਰ ਤੁਸੀਂ ਕਿਸ਼ਤੀ ਦਿੱਤੀ, ਫਿਰ ਕੀ ਫਾਇਦਾ ਹੋਊ? ਇਹ ਸਮਾਂ, ਇਹ ਸਮੇਂ ਦੀ ਵਿਚਾਰ ਕਰ ਲਿਓ, ਇਸ ਨੂੰ ਸੰਭਾਲ ਲਓ, ਧੜਿਆਂ ਨੂੰ ਛੱਡ ਦਿਓ। ਐਜ ਸਿੱਖ, ਗੁਰੂ ਦੇ ਐਜ ਸਿੱਖ ਸਾਨੂੰ ਵੋਟ ਪਾਓ ਪੰਥ ਅਕਾਲੀ ਲਹਿਰ ਨੂੰ। ਰਿਜ਼ਲਟ ਮੈਂ ਦੇਵਾਂਗਾ। ਇਹ ਜਿਹੜਾ 8-8 ਕਰੋੜ ਰੁਪਏ ਦਾ ਬਜਟ ਨਿਕਲਦਾ, ਇਹਨੂੰ ਨੰਗਾ ਕਰਕੇ ਮੈਂ ਵਾਪਸ ਲਿਆਵਾਂਗਾ। ਅਕਾਲ ਤਖਤ ਤੋਂ ਅਕੈਡਮੀ ਵਾਪਸ ਆਊਗੀ, ਗੁਰੂ ਘਰ ਦੀ ਹੋਊਗੀ, ਇਹ ਮੇਰੀ ਗਰੰਟੀ ਹੈ। ਇੱਕ ਵਾਰੀ ਤਾਕਤ ਦੇ ਦਿਓ।